ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਕਮੀਜ਼ ਦੇ ਚਾਕਾਂ ਤੇ ਪਾਈਪਿੰਗ ਲਗਾਉਣੀ ਜਾਂ ਲੈਸ ਲਗਾਉਣੀ ਦੱਸਾਂਗੇ ਵੀ ਆਪਾਂ ਕਿੱਦਾਂ ਲਗਾਉਣੀ ਆ। ਦੇਖੋ, ਆਹ ਵਾਲਾ ਪਾਰਟ ਜਿੱਥੇ ਨਾ ਆਪਣੀ ਆਹ ਸਿਲਾਈ, ਆਹ ਦੇਖੋ, ਆਹ ਸਿਲਾਈ ਲੱਗੀ ਹੁੰਦੀ ਆ ਆਹ ਵਾਲੀ, ਇਹਨੂੰ ਨਾ ਆਪਾਂ ਦੇਖੋ ਇਹਦੇ ਉੱਪਰ ਆਪਾਂ ਲੈਸ ਐਦਾਂ ਰੱਖ ਲੈਣੀ ਆ। ਹਲਕੀ ਜਿਹੀ ਆਪਾਂ ਇਹ ਸਿਲਾਈ ਤੋਂ ਉੱਪਰ ਰੱਖਣੀ ਆ। ਐਦਾਂ ਰੱਖ ਕੇ ਦੇਖੋ, ਤੁਸੀਂ ਪਹਿਲਾਂ ਆਪਣਾ ਨਾਪ ਲੈਣਾ ਵੀ ਤੁਸੀਂ ਘੇਰਾ ਕਿੰਨਾ ਤਿਆਰ ਰੱਖਣਾਗਾ। ਐਦਾਂ ਰੱਖ ਕੇ ਆਹ ਵਾਲੇ ਕੱਪੜੇ ਨੂੰ ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਤੇ ਇਹਨੂੰ ਫਿਰ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਇਹਦੇ ਉੱਪਰ ਰੱਖ ਕੇ ਆਹ ਦੇਖੋ, ਇਹ ਇਸ ਤਰ੍ਹਾਂ, ਠੀਕ ਆ ਜੀ। ਆਹ ਹੋ ਗਿਆ ਆਪਣਾ ਫੋਲਡ, ਠੀਕ ਹੈ ਜੀ। ਇਹ ਜ਼ਰੂਰ ਧਿਆਨ ਰੱਖਣਾ ਵੀ ਇਹਦੇ ਨਾਲੋਂ ਨਾ ਫਰਕ ਨਹੀਂ ਹੋਣਾ ਚਾਹੀਦਾ। ਆਹ ਵਾਲੇ ਜਿੱਥੇ ਆਪਣੀ ਸਿਲਾਈ ਲੱਗੀ ਹੋਈ ਹੈ ਤੇ ਆਹ ਵਾਲੀ ਲੈਸ ਉੱਪਰ ਹੋਣੀ ਚਾਹੀਦੀ ਹੈ। ਇਹਨੂੰ ਆਪਾਂ ਰੱਖ ਕੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਆਪਾਂ ਇਸ ਤਰ੍ਹਾਂ ਨਾ ਸਿਲਾਈ ਲਗਾ ਲੈਣੀ ਆ। ਰੱਖ ਲੈਣਾ, ਕਿਸੇ ਵੀ ਚੀਜ਼ ਨੂੰ ਆਪਾਂ ਖਿੱਚਣਾ ਨਹੀਂ ਹੈਗਾ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਤੁਹਾਨੂੰ ਇੱਕ ਹੋਰ ਤਰੀਕਾ ਦੱਸਦੀ ਹਾਂ। ਤੁਸੀਂ ਜਿੰਨੇ ਹਿੱਸੇ ਦੇ ਉੱਪਰ ਲੈਸ ਲਗਾਉਣੀ ਆ ਆਹ ਵਾਲੀ, ਤੁਸੀਂ ਆਹ ਲੈਸ ਨੂੰ ਰੱਖ ਕੇ ਇਹਦੇ ਉੱਪਰ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਲਓ। ਉਸ ਤੋਂ ਬਾਅਦ ਆਪਾਂ ਚਾਕ ਨੂੰ ਐਦਾਂ ਫੋਲਡ ਕਰਕੇ ਉੱਪਰ ਸਿਲਾਈ ਲਗਾ ਲਓ। ਆ ਲਓ ਜੀ, ਇਸ ਤਰ੍ਹਾਂ ਨਾ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਰੱਖਣੀ ਹੈ, ਉਹਦੇ ਉੱਪਰ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ। ਆ ਦੇਖੋ ਜੀ, ਅੱਜ ਆਪਾਂ ਸਿਰਫ ਚਾਕਾਂ ਚਾਕਾਂ ਤੇ ਲਾਉਣੀ ਆ। ਜੇ ਤੁਸੀਂ ਘੇਰੇ ਤੇ ਨਾਲ ਲਾਉਣੀ ਆ ਤਾਂ ਆਪਣੀ ਵੀਡੀਓ ਪਾਈ ਹੋਈ ਹੈਗੀ। ਘੇਰੇ ਤੇ ਵੀ ਇੱਥੋਂ ਇਸ ਤਰ੍ਹਾਂ ਜੀ ਇੱਧਰ ਨੂੰ ਲੈਸ ਨੂੰ ਮੋੜ ਲਓ, ਘੇਰੇ ਤੇ ਵੀ ਐਸੇ ਤਰ੍ਹਾਂ ਹੀ ਲੱਗ ਜਾਂਦੀ ਆ। ਆਹ ਦੇਖੋ, ਆਹ ਆਪਣੀ ਲੈਸ ਲੱਗ ਗਈ। ਹੁਣ ਆਪਾਂ ਦੇਖੋ, ਆਪਣੇ ਕੋਈ ਚਾਕਾਂ ਦੇ ਵਿੱਚ ਵਲ ਨਹੀਂ ਪਏ। ਇਹ ਇਸ ਤਰ੍ਹਾਂ ਸਿੱਧੀ ਹੋ ਗਈ, ਦੇਖੋ ਜੀ। ਠੀਕ ਹੈ ਜੀ, ਐਦਾਂ ਬਹੁਤ ਹੀ ਸਫਾਈ ਦੇ ਨਾਲ ਲੈਸ ਲੱਗ ਜਾਂਦੀ ਆ। ਹੁਣ ਆਪਾਂ ਤੁਹਾਨੂੰ ਦੂਸਰੇ ਚਾਕ ਤੇ ਦਿਖਾਉਣੇ ਆ ਵੀ ਦੂਜੇ ਚਾਕ ਤੇ ਕਿੱਦਾਂ ਲਾਉਣੀ ਹੈ। ਆ ਦੇਖੋ ਜੀ, ਇੱਧਰ ਆਪਣੀ ਲੈਸ ਲੱਗ ਗਈ। ਹੁਣ ਐਸੇ ਤਰ੍ਹਾਂ ਹੀ ਜੀ ਆਹ ਵਾਲੇ ਕੱਪੜੇ ਨੂੰ ਆਪਾਂ ਦੇਖੋ ਐਦਾਂ ਰੱਖਣਾ, ਐਦਾਂ ਰੱਖ ਕੇ ਇੱਥੇ ਆਪਾਂ ਦੇਖੋ ਜੀ, ਹੁਣ ਆਪਾਂ ਇੱਕ ਪਾਸੇ ਉੱਪਰੋਂ ਸ਼ੁਰੂ ਕੀਤੀ ਸੀਗੀ। ਹੁਣ ਆਪਾਂ ਦੇਖੋ ਜੀ ਇਸ ਤਰ੍ਹਾਂ ਲੈਸ ਨੂੰ ਰੱਖ ਕੇ ਆ ਦੇਖੋ ਆਪਣੇ ਨਿਸ਼ਾਨ ਲਾਏ ਹੋਏ ਨੇ ਜਿੰਨਾ ਆਪਾਂ ਘੇਰਾ ਤਿਆਰ ਰੱਖਣਾ। ਇਹ ਇਸ ਤਰ੍ਹਾਂ ਰੱਖ ਲਿਆ। ਚਾਹੇ ਤੁਸੀਂ ਲੈਸ ਘੱਟ ਆ ਤੁਸੀਂ ਉੱਪਰ ਰੱਖ ਲਓ, ਕਿਉਂਕਿ ਤਰਪਾਈ ਦੇ ਵਿੱਚ ਹੀ ਕੱਪੜਾ ਫੋਲਡ ਹੋਣਾਗਾ। ਇਹਨੂੰ ਐਦਾਂ ਆ ਦੇਖੋ, ਇਹ ਇੱਕ ਵਾਰੀ ਫੋਲਡ ਕੀਤਾ, ਫਿਰ ਆ ਦੂਜੀ ਵਾਰੀ ਇੱਥੇ ਰੱਖ ਕੇ ਇੱਥੋਂ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ ਹੁਣ।
ਇਸ ਤਰ੍ਹਾਂ ਜੀ ਫੋਲਡ ਕਰਕੇ ਆਪਾਂ ਲੈਸ ਨੂੰ ਇੱਥੇ ਆਪਾਂ ਦੇਖੋ ਫੇਰ ਧਿਆਨ ਰੱਖਣਾਗਾ ਐਂਡ ਤੇ ਵੀ ਆਪਣੀ ਐਂਡ ਤੋਂ ਜਿਹੜਾ ਵਾਧ ਘਾਟ ਨਹੀਂ ਹੋਣੀ ਚਾਹੀਦੀ। ਦੇਖੋ, ਇਸ ਤਰ੍ਹਾਂ ਜਦੋਂ ਨਾ ਆਪਾਂ ਇੱਕ ਤਹਿ ਦੇ ਵਿੱਚ ਫੋਲਡ ਕਰਦੇ ਆ, ਦੇਖੋ ਆਪਣੇ ਚਾਕਾਂ ਦੇ ਵਿੱਚ ਵੀ ਵਲ ਨਹੀਂ ਪੈਂਦੇ ਹੈਗੇ। ਜੀ ਹੁਣ ਨਾ ਆ ਆਪਣੇ ਐਂਡ ਤੇ ਆ ਗਏ ਜਿੱਥੋਂ ਆਪਾਂ ਪਹਿਲਾਂ ਸ਼ੁਰੂ ਕੀਤੀ ਸੀ। ਇੱਥੋਂ ਇਹ ਐਦਾਂ ਨਾ ਬਰਾਬਰ ਰੱਖ ਕੇ ਇਸ ਤਰ੍ਹਾਂ ਇੱਥੇ ਧਿਆਨ ਰੱਖਣਾ ਵੀ ਆਪਣਾ ਸਿਲਾਈ ਬਾਹਰਲੀ ਸਾਈਡ ਨਾ ਦਿਖੇ, ਵੀ ਜਿਹੜੀ ਹਿੱਪ ਵਾਲੀ ਸਿਲਾਈ ਆ ਉਹਦੇ ਅੰਦਰਲੇ ਪਾਸੇ ਨੂੰ ਨਾ ਸਿਲਾਈ ਵੱਜੇ। ਲਓ ਜੀ, ਆਪਣੀ ਲੈਸ ਲੱਗ ਚੁੱਕੀ, ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ। ਆ ਲਓ ਜੀ, ਦੇਖੋ, ਆਹ ਉਲਟ ਸਾਈਡ ਹੋ ਗਿਆ ਤੇ ਆਹ ਦੇਖੋ ਬਾਹਰਲੀ ਸਾਈਡ ਆਪਣੀ ਕੋਈ ਵੀ ਸਿਲਾਈ ਨਹੀਂ ਦਿਖੂਗੀ। ਦੇਖੋ ਇਹ ਆ ਲਓ ਜੀ, ਇਸ ਤਰ੍ਹਾਂ ਬਾਹਰਲੀ ਸਾਈਡ ਆਪਣੀ ਕੋਈ ਵੀ ਸਿਲਾਈ ਨਹੀਂ ਦਿਖੂਗੀ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਚਾਹੇ ਤਾਂ ਪਾਈਪਿੰਗ ਆ, ਪਾਈਪਿੰਗ ਲਗਾਉਣ ਦਾ ਵੀ ਇਹੀ ਤਰੀਕਾ ਹੁੰਦਾ, ਲੈਸ ਲਗਾਉਣ ਦਾ ਵੀ ਇਹੀ ਤਰੀਕਾ ਹੁੰਦਾ। ਜੇ ਤੁਸੀਂ ਪਾਈਪਿੰਗ ਲਗਾਉਣੀ ਆ ਤਾਂ ਤੁਸੀਂ ਆਹ ਵਾਲੇ ਪੈਰ ਦੀ ਜਗ੍ਹਾ ਇੱਕ ਪੈਰ ਵਾਲਾ ਪੈਰ ਚਾੜ੍ਹ ਕੇ ਫਿਰ ਤੁਸੀਂ ਪਾਈਪਿੰਗ ਲਗਾਓ ਤਾਂ ਬਹੁਤ ਹੀ ਸਫਾਈ ਆਉਂਦੀ ਆ। ਆ ਲਓ ਜੀ, ਆਪਣੀ ਲੈਸ ਲੱਗ ਚੁੱਕੀ ਆ, ਤੁਹਾਨੂੰ ਦੂਸਰਾ ਚਾਕ ਵੀ ਦਿਖਾਉਣੇ ਆ। ਆ ਲਓ ਜੀ, ਜੇ ਤੁਹਾਨੂੰ ਆਪਣਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।